ਕਿਉਂ ਪਰਮੇਸ਼ਰ ਨੇ ਅਬਰਾਹਾਮ ਦੇ ਨਾਲ ਇੱਕ ਵਾਅਦਾ ਕੀਤਾ? ਪਰਮੇਸ਼ਰ ਨੇ ਅਬਰਾਹਾਮ ਦੇ ਨਾਲ ਇੱਕ ਵਾਅਦਾ ਕੀਤਾ, ਕਹਿੰਦਾ, ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ, ਮੈਂ ਤੇਰੇ ਵਾਧੇ ਤੇ ਵਾਧਾ ਕਰਾਂਗਾ। ਹਾਲੇਲੂਇਆ। ਇਹ ਵਾਅਦਾ ਜਿਹੜਾ ਅਸੀਂ ਬਾਈਬਲ ਵਿੱਚ ਪੜ੍ਹਦੇ ਹਾਂ, ਇਬਰਾਨੀਆਂ ਦੀ ਕਿਤਾਬ ਵਿੱਚ, ਇਹ ਵਾਅਦਾ ਪਰਮੇਸ਼ਰ ਨੇ ਅਬਰਾਹਾਮ ਦੇ ਨਾਲ ਕੀਤਾ ਸੀ। ਹਾਲੇਲੂਇਆ। ਕਿ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ ਔਰ ਮੈਂ ਤੇਰੇ ਵਾਧੇ ਤੇ ਵਾਧਾ ਕਰਾਂਗਾ। ਹਾਲੇਲੂਇਆ। ਕਿਉਂ ਪਰਮੇਸ਼ਰ ਨੇ ਇੰਨਾ ਵੱਡਾ ਵਾਅਦਾ ਜਿਹੜਾ ਸੀ ਉਹ ਅਬਰਾਹਾਮ ਨਾਲ ਕੀਤਾ?
ਕਿਉਂਕਿ ਉਹ ਪਰਮੇਸ਼ਰ ਨਾਲ ਵਫਾਦਾਰ ਸੀ।
Praise the Lord. Hallelujah. ਕਿਉਂਕਿ ਪਰਮੇਸ਼ਰ ਨੇ ਅਬਰਾਹਾਮ ਨੂੰ ਆਖਿਆ, ਹੇ ਅਬਰਾਹਾਮ, ਆਪਣੇ ਸਾਕ ਸੰਬੰਧੀ ਛੱਡ ਅਤੇ ਉਸ ਦੇਸ਼ ਨੂੰ ਜਾ ਜਿਹੜਾ ਮੈਂ ਤੈਨੂੰ ਵਿਖਾਵਾਂਗਾ। ਹਾਲੇਲੂਇਆ। ਔਰ ਅਬਰਾਹਾਮ ਨੇ ਆਪਣੇ ਸਾਕ ਸੰਬੰਧੀ ਛੱਡ ਕੇ ਉਸ ਰਾਹ ਤੇ ਤੁਰ ਪਿਆ ਜਿਹੜਾ ਰਾਹ ਪਰਮੇਸ਼ਰ ਨੇ ਅਬਰਾਹਾਮ ਨੂੰ ਵਿਖਾਇਆ। ਸਭ ਜਣ ਆਪਣੇ ਹੱਥਾਂ ਨੂੰ ਹਿਲਾਓ, ਧਿਆਨ ਨਾਲ ਸੁਣਨਾ। ਹਾਲੇਲੂਇਆ। ਜੋ ਬਰਕਤ ਲੈਣਾ ਚਾਹੁੰਦੇ ਆ, ਉਹ ਧਿਆਨ ਨਾਲ ਸੁਣਨਾ। ਅਬਰਾਹਾਮ ਹਮੇਸ਼ਾ ਪਰਮੇਸ਼ਰ ਦੀ ਆਵਾਜ਼ ਸੁਣਨ ਦੇ ਲਈ ਤਰਸਦਾ ਸੀ। ਹਾਲੇਲੂਇਆ। ਹਮੇਸ਼ਾ। ਔਰ ਜਿੱਦਾਂ ਵੀ ਪਰਮੇਸ਼ਰ ਅਬਰਾਹਾਮ ਨੂੰ ਆਗਿਆ ਦਿੰਦਾ ਸੀ, ਉਹ ਉਸੇ ਦੇ ਅਨੁਸਾਰ ਜਿਹੜਾ ਸੀ ਆਪਣਾ ਜੀਵਨ ਚਲਾਉਂਦਾ ਸੀ। ਹਾਲੇਲੂਇਆ। ਔਰ ਜਦੋਂ ਪਰਮੇਸ਼ਰ ਨੇ ਅਬਰਾਹਾਮ ਨੂੰ ਪਰਖ ਲਿਆ ਕਿ ਇਹ ਮੇਰੇ ਯੋਗ ਆ, ਇਹ ਸੱਚਮੁੱਚ ਇੱਕ ਖਰਾ ਤੇ ਧਰਮੀ ਮਨੁੱਖ ਆ, ਹਾਲੇਲੂਇਆ, ਤਾਂ ਪਰਮੇਸ਼ਰ ਨੇ ਅਬਰਾਹਾਮ ਨੂੰ ਆਖਿਆ, ਤੂੰ ਆਸ਼ੀਸ਼ ਦਾ ਕੀ ਹੋਵੇਂਗਾ? ਕਾਰਨ ਹੋਵੇਂਗਾ। ਹਾਲੇਲੂਇਆ। ਆਸ਼ੀਸ਼ ਦਾ ਕਾਰਨ। ਔਰ ਅੱਜ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਹਾਡੇ ਵਿੱਚ ਕਿੰਨੇ ਜਾਣੇ ਆ, ਕਿੰਨੇ ਭਰਾ, ਕਿੰਨੀਆਂ ਭੈਣਾਂ ਔਰ ਕਿੰਨੇ ਬਜ਼ੁਰਗ ਔਰ ਕਿੰਨੇ ਬੱਚੇ ਔਰ ਕਿੰਨੇ ਨੌਜਵਾਨ ਬੈਠੇ ਆ ਜੋ ਇਹ ਗੱਲ ਇੱਕ ਦਾਅਵੇ ਦੇ ਨਾਲ ਕਹਿ ਸਕਦੇ ਆ ਕਿ ਮੈਂ ਆਪਣੇ ਪਰਿਵਾਰ ਦੇ ਲਈ ਇੱਕ ਬਰਕਤ ਦਾ ਕਾਰਨ ਹਾਂ? Is we are able to say I am worthy for God, ਮੈਂ ਪਰਮੇਸ਼ਰ ਦੇ ਲਈ ਯੋਗ ਹਾਂ ਔਰ ਮੈਂ ਆਪਣੇ ਪਰਿਵਾਰ ਦੇ ਲਈ ਬਰਕਤ ਦਾ ਕਾਰਨ ਹਾਂ? ਮੈਂ ਕਹਿ ਸਕਦਾ ਹਾਂ ਨਹੀਂ। ਹਾਲੇਲੂਇਆ। ਕਿਉਂ? ਕਿਉਂਕਿ ਅਸੀਂ ਕਦੇ ਆਪਣੇ ਜੀਵਨ ਵਿੱਚ ਬਾਈਬਲ ਨਹੀਂ ਪੜ੍ਹੀ। ਕਦੇ ਆਪਣੇ ਜੀਵਨ ਵਿੱਚ ਅਸੀਂ ਪਰਮੇਸ਼ਰ ਨੂੰ ਉਹ ਉੱਤਮ ਸਥਾਨ ਨਹੀਂ ਦਿੱਤਾ ਜਿਹੜਾ ਅਬਰਾਹਮ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਨੂੰ ਉੱਤਮ ਸਥਾਨ ਦਿੰਦਾ ਸੀ। ਹਾਲੇਲੂਇਆ। ਉਹ ਉੱਤਮ ਸਥਾਨ ਅਬਰਾਹਮ ਪਰਮੇਸ਼ਰ ਨੂੰ ਦਿੰਦਾ ਸੀ ਆਪਣੇ ਜੀਵਨ ਦੇ ਹਰ ਹਿੱਸੇ ਵਿੱਚ। ਹਾਲੇਲੂਇਆ। ਆਪਣੇ ਜੀਵਨ ਦੇ ਹਰ ਹਿੱਸੇ ਵਿੱਚ ਉਹਨੇ ਪਰਮੇਸ਼ਰ ਨੂੰ ਉੱਤਮ ਸਥਾਨ ਦਿੱਤਾ, ਪਰ ਅਸੀਂ ਪਰਮੇਸ਼ਰ ਨੂੰ ਉੱਤਮ ਸਥਾਨ ਜਿਹੜਾ ਉਹ ਨਹੀਂ ਦਿੰਦੇ। ਅਸੀਂ ਕਿਵੇਂ ਆਸ਼ੀਸ਼ ਦਾ ਕਾਰਨ ਬਣ ਸਕਦੇ ਹਾਂ? ਹਾਲੇਲੂਇਆ। ਪ੍ਰਾਰਥਨਾ ਦੇ ਵਿੱਚ ਮਨ ਨਾ ਲੱਗਣਾ, ਬਾਈਬਲ ਨਾ ਪੜ੍ਹਨਾ, ਸੰਗਤ ਵਿੱਚ ਮਨ ਨਾ ਲੱਗਣਾ, ਸੰਗਤ ਵਿੱਚ ਆਪਣਾ ਮਨ ਨਾ ਲਾਉਣਾ, ਪਰਮੇਸ਼ਰ ਦੀ ਆਵਾਜ਼ ਨੂੰ ਨਾ ਸੁਣਨਾ। ਹਾਲੇਲੂਇਆ। ਕਿਵੇਂ ਪਰਮੇਸ਼ਰ ਤੁਹਾਡੇ ਨਾਲ ਇਹ ਵਾਅਦਾ ਕਰ ਲੇ ਕਿ ਤੂੰ ਆਸ਼ੀਸ਼ ਦਾ ਕਾਰਨ ਹੋਵੇਂਗਾ ਆਪਣੇ ਲਈ, ਆਪਣੇ ਘਰਾਣੇ ਲਈ, ਆਪਣੇ ਟੱਬਰ ਦੇ ਲਈ? ਕਿੰਨਿਆਂ ਨੂੰ ਸਮਝ ਆ ਰਹੀ ਆ? ਹਾਲੇਲੂਇਆ। ਹਰ ਇੱਕ ਗੱਲ ਵਿੱਚ ਈਰਖਾਬਾਜ਼ੀ ਕਰਨਾ, ਹਰ ਇੱਕ ਗੱਲ ਵਿੱਚ ਗਲਤ ਐਕਟੀਵਿਟੀ ਕਰਨਾ। ਚਾਹੇ ਅਸੀਂ ਚਰਚ ਵਿੱਚ ਵੀ ਆ, ਅਸੀਂ ਮਜ਼ਾਕ ਕਰਦੇ ਆ। ਚਰਚ ਵਿੱਚ ਆ, ਅਸੀਂ ਫਾਲਤੂ ਹੱਸਦੇ ਰਹਿੰਦੇ ਆ। ਚਰਚ ਵਿੱਚ ਅਸੀਂ ਫਾਲਤੂ ਗੱਲਾਂ ਕਰਦੇ ਆ। ਪਰਮੇਸ਼ਰ ਦੇ ਵਚਨ ਨੂੰ ਅਸੀਂ ਸੁਣਨ ਤੋਂ ਇਨਕਾਰ ਕਰਦੇ ਆ। ਜੋ ਵਚਨ ਅਸੀਂ ਸੁਣਦੇ ਆ, ਉਹਦੇ ਅਨੁਸਾਰ ਅਸੀਂ ਚੱਲਦੇ ਨਹੀਂ ਆ। ਔਰ ਮੈਂ ਤੁਹਾਨੂੰ ਵਾਅਦੇ ਦੇ ਨਾਲ ਕਹਿ ਦਿੰਦਾ ਹਾਂ, ਤੁਸੀਂ ਕਦੇ ਵੀ ਆਸ਼ੀਸ਼ ਦਾ ਕਾਰਨ ਬਣ ਨਹੀਂ ਸਕਦੇ।